ਤਾਂ ਬਿਨਾਂ ਕੋਈ ਖਾਸ ਭੂਮਿਕਾ ਬੰਨੇ ਆਪਾਂ ਸਿੱਧੇ ਚੱਲਦੇ ਹਾਂ ਆਪਣੇ ਅੱਜ ਦੇ ਵੀਡੀਓ ਦੇ ਸਭ ਤੋਂ ਪਹਿਲੇ border ਦੇ ਵੱਲ, ਜਿਹੜਾ ਬਹੁਤ ਹੀ ਜ਼ਿਆਦਾ ਅਜੀਬ ਆ। ਇਹ ਵਾਲਾ border ਜਿਹੜਾ ਹੈ, ਇਹ ਇਸ ਕਰਕੇ ਜ਼ਿਆਦਾ ਅਜੀਬ ਆ, ਜਿਹਨੂੰ ਉੱਪਰੋਂ ਆਪਾਂ ਦੇਖਾਂਗੇ ਇੱਕ ਮੈਪ ਦੀ ਤਰ੍ਹਾਂ ਤਾਂ ਇਹ border ਘੱਟ ਤੇ ਜਿਹੜੀਆਂ ਉਹ ਬੱਚਿਆਂ ਦੀਆਂ ਪਜ਼ਲ ਹੁੰਦੀਆਂ ਨੇ, ਜਿਹੜੀਆਂ ਅਲੱਗ-ਅਲੱਗ ਪੀਸਸ ਨੂੰ ਜੋੜਨਾ ਹੁੰਦਾ ਵਾ, ਉਹ ਜ਼ਿਆਦਾ ਲੱਗਦਾ। ਅਗਲੀ ਅਜੀਬ ਚੀਜ਼ ਇਸ border ਦੇ ਨਾਲ ਇਹ ਹੈਗੀ ਆ ਕਿ ਇੱਥੇ ਕੋਈ ਪਤਾ ਨਹੀਂ ਕਿਹੜੇ ਏਰੀਏ ਦੇ ਵਿੱਚ ਕਿਹੜਾ ਕੰਟਰੀ ਆ ਜਾਂਦਾ, ਕਿਹੜੇ ਏਰੀਏ ਦੇ ਵਿੱਚ ਕਿਹੜਾ ਕੰਟਰੀ ਆ ਜਾਂਦਾ। ਗੱਲ ਹੈਗੀ ਆ ਨੀਦਰਲੈਂਡ ਜਾਂ ਜਿਹਨੂੰ ਆਪਾਂ ਹਾਲੈਂਡ ਵੀ ਕਹਿੰਦੇ ਆ, ਹਾਲੈਂਡ ਤੇ ਬੈਲਜੀਅਮ ਦੇ border ਦੀ, ਤੇ ਜਿਹਨੂੰ ਇਹ ਵੀ ਕਿਹਾ ਜਾਂਦਾ ਜਿਹਦਾ ਨਾਮ ਆ ਬਾਰਲੇ ਹਰਟੋਗ ਤੇ ਬਾਰਲੇ ਨਸਾਊ, ਕਿਉਂਕਿ ਅਸਲ ਦੇ ਵਿੱਚ ਦੋ ਪਿੰਡ ਨੇ। ਬਾਰਲੇ ਹਰਟੋਗ ਹੈਗਾ ਬੈਲਜੀਅਮ ਦੇ ਵਿੱਚ ਤੇ ਬਾਰਲੇ ਨਸਾਊ ਹੈ ਨੀਦਰਲੈਂਡ ਦੇ ਵਿੱਚ। ਹੁਣ ਇਹ ਜਿਹੜਾ border ਆ, ਪਹਿਲੀ ਗੱਲ ਤਾਂ ਕੋਈ ਸਿੱਧੀ ਲਾਈਨ ਨਹੀਂ, ਪਰ ਤੁਸੀਂ ਕਹੋਗੇ ਕਿ ਬਹੁਤ ਜਗ੍ਹਾ ਸਿੱਧੀ ਲਾਈਨ ਨਹੀਂ ਵੀ ਹੁੰਦੀ, ਗਲੀਆਂ 'ਚੋਂ ਵੀ ਲੰਘ ਜਾਂਦੀ ਆ। ਇੱਥੇ ਇਹ ਸਭ ਕੁਝ ਇੰਨਾ ਕੁ ਜ਼ਿਆਦਾ ਕਨਫਿਊਜ਼ਿੰਗ ਆ ਕਿ ਜਿਹੜਾ ਇਹ border ਆ, ਇਹ ਲੰਘਦਾ ਵਾ ਕਈ ਘਰਾਂ ਦੇ ਵਿਚਕਾਰ ਤੋਂ, ਕਈ ਲੋਕਾਂ ਦੇ ਗਾਰਡਨਾਂ ਦੇ ਵਿਚਕਾਰ ਤੋਂ, ਕਈ ਦੁਕਾਨਾਂ ਦੇ ਵਿਚਕਾਰ ਤੋਂ। ਇੱਕ ਹੀ ਦੁਕਾਨ ਆ, ਉਹਦਾ ਅੱਧਾ ਹਿੱਸਾ ਨੀਦਰਲੈਂਡ ਦੇ ਵਿੱਚ ਆ, ਅੱਧਾ ਹਿੱਸਾ ਬੈਲਜੀਅਮ ਦੇ ਵਿੱਚ ਆ। ਤੇ ਈਵਨ ਇੱਥੇ ਰਹਿਣ ਵਾਲੇ ਲੋਕਾਂ ਦੀ ਹਾਲਤ ਇਸ ਤਰ੍ਹਾਂ ਦੀ ਆ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੀਆਂ ਪ੍ਰਾਪਰਟੀਆਂ ਦੇ ਦੋ ਐਡਰੈਸ ਨੇ। ਇੱਕ ਐਡਰੈਸ ਉਹਨਾਂ ਦਾ ਹੈਗਾ ਹਾਲੈਂਡ ਦਾ, ਦੂਸਰਾ ਹੈਗਾ ਬੈਲਜੀਅਮ ਦਾ। ਤੇ ਹਾਸੋਹੀਣੀ ਗੱਲ ਇੱਥੇ ਕਈ ਵਾਰੀ ਇਹ ਹੋ ਜਾਂਦੀ ਆ, ਜਦੋਂ ਤੁਸੀਂ ਕਿਸੇ ਕਾਫੀ ਸ਼ਾਪ ਦੇ ਵਿੱਚ ਐਂਟਰ ਕਰਨਾ ਤਾਂ ਜਿੱਥੋਂ ਤੁਸੀਂ ਐਂਟਰ ਕੀਤਾ, ਐਂਟਰ ਤੁਸੀਂ ਕੀਤਾ ਬੈਲਜੀਅਮ ਵਾਲੇ ਪਾਸਿਓਂ, ਜਿੱਥੇ ਜਾ ਕੇ ਕਾਊਂਟਰ ਦੇ ਉੱਪਰ ਤੁਸੀਂ ਕਾਫੀ ਫੜ ਰਹੇ ਹੋ, ਉਹ ਜਗ੍ਹਾ ਆਉਂਦੀ ਆ ਹਾਲੈਂਡ ਦੇ ਏਰੀਏ ਦੇ ਵਿੱਚ। ਪਰ ਇਹ ਸਭ ਕੁਝ ਦੇ ਬਾਵਜੂਦ ਸਭ ਕੁਝ ਬਹੁਤ ਹੀ ਸ਼ਾਂਤ ਆ, ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਹੁਣ ਇੱਥੇ ਤੁਹਾਨੂੰ ਯਾਦ ਆਊਗਾ ਆਪਣਾ ਇੰਡੀਆ ਤੇ ਪਾਕਿਸਤਾਨ ਦਾ border ਤੇ ਸਾਰੀਆਂ ਦੀਆਂ ਸਾਰੀਆਂ ਪ੍ਰੋਬਲਮਸ। ਦੂਸਰਾ border ਹੈਗਾ ਵਾ ਇਜਿਪਟ ਤੇ ਸੁਡਾਨ ਦੇ ਵਿਚਕਾਰ ਦਾ। ਇਜਿਪਟ ਮਤਲਬ ਮਿਸਰ। ਪਰ ਹੁਣ ਇਹ border ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਯੂਨੀਕ ਆ। ਇਹਦਾ ਇੱਕ ਕਾਰਨ ਇਹ ਆ ਕਿ ਅਸਲ ਦੇ ਵਿੱਚ ਉੱਥੇ ਕੋਈ border ਹੈ ਹੀ ਨਹੀਂ। ਦੋਨੇ ਦੇਸ਼ਾਂ ਦੇ ਵਿਚਕਾਰ ਜਿੱਥੇ ਅਸਲ ਦੇ ਵਿੱਚ ਇੱਕ border ਹੋਣਾ ਚਾਹੀਦਾ, ਦੋਨੇ ਦੇਸ਼ਾਂ ਨੇ ਉਹ ਪੂਰੀ ਦੀ ਪੂਰੀ ਜਗ੍ਹਾ ਖਾਲੀ ਛੱਡਤੀ। ਹੁਣ ਤੁਸੀਂ ਇੱਥੇ ਕਹੋਗੇ ਕਿ ਜਿੱਥੇ ਇੱਕ ਇੱਕ ਇੰਚ ਦੇ ਪਿੱਛੇ ਕਈ ਵਾਰੀ ਇੰਨੀ ਗਹਿਗੱਚ ਲੜਾਈ ਹੋ ਜਾਂਦੀ ਆ, ਆਪਾਂ ਨੂੰ ਵੀ itihas ਦੇ ਵਿੱਚ ਪੜ੍ਹਾਇਆ ਗਿਆ ਇੰਡੀਆ ਦੀ ਚਾਈਨਾ ਨਾਲ ਲੜਾਈ, ਪਾਕਿਸਤਾਨ ਦੇ ਨਾਲ ਲੜਾਈਆਂ, ਜਿੱਥੇ ਇੰਨਾ ਜ਼ਿਆਦਾ ਖੂਨ ਖਰਾਬਾ ਹੁੰਦਾ, ਇੰਨੇ ਫੌਜੀ ਵਿਚਾਰਿਆਂ ਨੇ ਸ਼ਹਾਦਤ ਦਿੱਤੀ ਆ। ਪਰ ਉੱਥੇ ਇਹਨਾਂ ਦੋਨੇ ਦੇਸ਼ਾਂ ਨੇ ਕਿਉਂ ਇੰਨੀ ਇੱਕ ਵੱਡੀ ਜਗ੍ਹਾ ਨੂੰ ਖਾਲੀ ਛੱਡਿਆ, ਉਹਨੂੰ ਕੋਈ ਕਲੇਮ ਹੀ ਨਹੀਂ ਕਰ ਰਿਹਾ। ਇੱਕ ਹੋਰ ਚੀਜ਼ ਇਸ border ਦੇ ਬਾਰੇ ਚ ਖਾਸ ਆ, ਦੁਨੀਆ ਦੀਆਂ ਕੁਝ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਕੋਈ ਵੀ ਕਾਨੂੰਨ ਹੀ ਨਹੀਂ ਹੈ। ਕਾਨੂੰਨ ਉਦੋਂ ਹੋਊਗਾ ਜਦੋਂ ਉੱਥੇ ਕੋਈ ਅਥਾਰਟੀ ਹੋਊਗੀ, ਕੋਈ ਸਰਕਾਰ ਹੋਊ। ਉੱਥੇ ਕੋਈ ਸਰਕਾਰ ਨਹੀਂ, ਉਹ ਕਿਸੇ ਦੇ ਅੰਡਰ ਹੀ ਨਹੀਂ ਆਉਂਦੇ। ਤੇ ਉਸ ਜਗ੍ਹਾ ਦਾ ਨਾਮ ਆ ਬੀਰ ਤਾਵਿਲ। ਹੁਣ ਉਹਦਾ ਕਾਰਨ ਇਹ ਆ ਕਿ ਜੇ ਇੱਕ ਕੰਟਰੀ ਉਹਨੂੰ ਕਲੇਮ ਕਰੂਗਾ ਤਾਂ ਉਹਨੂੰ ਦੂਸਰੇ ਦੇ border ਨੂੰ ਮੰਨਣਾ ਪੈਣਾ ਵਾ। ਦੋਨੇ ਹੀ ਕੰਟਰੀ ਇਸੇ ਜਿੱਦ ਦੇ ਵਿੱਚ ਬੈਠੇ ਆ, ਓਨੀ ਜਗ੍ਹਾ ਛੱਡ ਕੇ, ਤਾਂ ਕਿ ਉਹ ਦੂਸਰੇ ਦੇ border ਨੂੰ ਮੰਨਣ ਨੂੰ ਹੀ ਤਿਆਰ ਨਹੀਂ ਹੈਗੇ। ਤੇ ਇਹ ਪੂਰੀ ਦੀ ਪੂਰੀ ਜਗ੍ਹਾ ਹੈਗੀ ਆ ਦੋ ਹਜ਼ਾਰ ਸੱਠ ਸਕੁਏਅਰ ਕਿਲੋਮੀਟਰ ਦੀ। ਸਕੁਏਅਰ ਕਿਲੋਮੀਟਰ ਇੰਨੀ ਕੁ ਜ਼ਿਆਦਾ ਵੱਡੀ ਜਗ੍ਹਾ ਵਾ।
ਪਰ ਇੰਨੀ ਗੱਲ ਜ਼ਰੂਰ ਆ, ਦੋਨੇ ਦੇਸ਼ ਇੰਨੇ ਵੀ ਕਮਲੇ ਨਹੀਂ ਹੈਗੇ। ਅਸਲ ਦੇ ਵਿੱਚ ਇੱਕ ਬਹੁਤ ਹੀ ਉਜਾੜ ਬੀਆਬਾਨ ਵੀ ਜਗ੍ਹਾ ਵਾ, ਜਿੱਥੇ ਕੋਈ ਨਾ ਰੁੱਖ ਆ ਨਾ ਕੋਈ ਝਾੜੀ ਆ। ਕੁਝ ਲੋਕਾਂ ਨੇ, ਬੜੀ ਦਿਲਚਸਪ ਚੀਜ਼ ਆ, ਇਸ ਚੀਜ਼ ਦਾ ਮੌਕੇ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕੀਤੀ ਤੇ ਇਹਨੂੰ ਇੱਕ ਆਪਣਾ ਦੇਸ਼ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਯੂਨਾਈਟਿਡ ਨੇਸ਼ਨਸ ਨੇ ਇਸ ਚੀਜ਼ ਨੂੰ ਬਿਲਕੁਲ ਸਿਰੇ ਤੋਂ ਖਾਰਜ ਕਰਤਾ। ਤਾਂ ਇਹ ਇੱਕ ਅਜੀਬ ਤਰ੍ਹਾਂ ਦਾ border ਆ, ਦੋ ਹਜ਼ਾਰ ਸੱਠ ਸਕੁਅਰ ਕਿਲੋਮੀਟਰ ਦਾ, ਦੋ ਦੇਸ਼ਾਂ ਦੇ ਬਿਲਕੁਲ ਵਿਚਕਾਰ। ਅਗਲਾ border ਜਿਹੜਾ ਇਤਿਹਾਸ ਦੇ ਵਿੱਚ ਵੀ ਬਹੁਤ ਹੀ ਜ਼ਿਆਦਾ ਮਸ਼ਹੂਰ ਰਿਹਾ ਵਾ, ਉਹਦੇ ਬਾਰੇ ਦੇ ਵਿੱਚ ਬਹੁਤ ਸਾਰੀਆਂ ਅਲੱਗ-ਅਲੱਗ ਕਹਾਣੀਆਂ ਨੇ, ਉਹ ਹੈਗਾ ਡਾਇਓਮਿਡੀ ਆਈਲੈਂਡ, ਅਮਰੀਕਾ ਤੇ ਰਸ਼ੀਆ ਦੇ ਵਿਚਕਾਰ ਦਾ ਇੱਕ ਵਾਟਰ ਬਾਡੀ ਆ। ਪਾਣੀ ਨੇ ਉੱਥੇ, ਉਹਨਾਂ ਨੂੰ ਕਿਹਾ ਜਾਂਦਾ ਬੈਰਿੰਗ ਸਟ੍ਰੇਟ। ਇੱਕ ਟਾਈਮ ਦੇ ਉੱਪਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਜੇ ਤੁਸੀਂ ਗਲੋਬ ਦੇ ਉੱਪਰ ਦੇਖੋਗੇ, ਇਹ ਜਗ੍ਹਾ ਜਿੱਥੇ ਅਮਰੀਕਾ ਤੇ ਰਸ਼ੀਆ ਆਪਸ ਦੇ ਵਿੱਚ ਬਹੁਤ ਜ਼ਿਆਦਾ ਕਲੋਜ਼ ਹੁੰਦੇ ਆ, ਉਸ ਜਗ੍ਹਾ ਨੂੰ ਬੋਲਿਆ ਜਾਂਦਾ ਬੈਰਿੰਗ ਸਟ੍ਰੇਟ। ਇਤਿਹਾਸ ਦੇ ਵਿੱਚ ਕਿਤੇ ਬਹੁਤ ਪਿੱਛੇ ਹਜ਼ਾਰਾਂ ਲੱਖਾਂ ਸਾਲ ਪਹਿਲਾਂ ਇਹ ਜਗ੍ਹਾ ਦੇ ਉੱਤੇ ਪਾਣੀ ਨਹੀਂ ਸੀ, ਧਰਤੀ ਦੇ ਨਾਲ ਇਹ ਜਗ੍ਹਾ ਮਿਲੀ ਹੋਈ ਸੀ, ਮਤਲਬ ਉੱਥੇ ਮਿੱਟੀ ਸੀਗੀ। ਤੇ ਜਿਹੜੇ ਹੁਣ ਦੇ ਉੱਥੋਂ ਦੇ ਨੇਟਿਵ ਅਮਰੀਕਨਸ ਨੇ, ਜਿਨ੍ਹਾਂ ਨੂੰ ਰੈੱਡ ਇੰਡੀਅਨ ਵੀ ਕਿਹਾ ਜਾਂਦਾ, ਇੱਕ ਟਾਈਮ ਦੇ ਉੱਪਰ ਕਿਹਾ ਜਾਂਦਾ ਕਿ ਚਾਈਨਾ ਤੋਂ, ਮੰਗੋਲੀਆ ਤੋਂ ਇਹ ਲੋਕ ਉਸੇ ਮਿੱਟੀ ਦੇ ਉਸ ਧਰਤੀ ਦੇ ਉਸ ਰਸਤੇ ਤੋਂ, ਬੈਰਿੰਗ ਸਟ੍ਰੇਟ ਤੋਂ, ਮੰਗੋਲੀਆ ਚਾਈਨਾ ਤੋਂ ਉੱਥੇ ਗਏ, ਤਾਂ ਹੀ ਇਹਨਾਂ ਦੀਆਂ ਸ਼ਕਲਾਂ ਵੀ ਮੰਗੋਲੀਆ ਦੇ ਲੋਕਾਂ ਦੇ ਨਾਲ ਇੰਨੀਆਂ ਜ਼ਿਆਦਾ ਮਿਲਦੀਆਂ ਨੇ। ਪਰ ਹੌਲੀ-ਹੌਲੀ ਕਰਕੇ ਪਾਣੀ ਨੇ ਉਹ ਜਗ੍ਹਾ ਨੂੰ ਕਲੇਮ ਕਰ ਲਿਆ ਤੇ ਇਹ ਦੋਨੇ ਦੁਨੀਆ ਇੱਕ ਦੂਸਰੇ ਤੋਂ ਵੱਖਰੀਆਂ ਹੋ ਗਈਆਂ। ਪਰ ਹਾਲੇ ਵੀ ਇਹਨਾਂ ਦੇ ਵਿਚਕਾਰ ਦਾ ਫਰਕ ਹੈਗਾ ਸਿਰਫ ਦੋ ਪੁਆਇੰਟ ਚਾਰ ਮੀਲ ਦਾ। ਤੇ ਅਗਲੀ ਚੀਜ਼ ਇਹ ਆ, ਇੱਕ ਏਰੀਆ ਚਲਾ ਗਿਆ ਰਸ਼ੀਆ ਦੇ ਕੋਲੇ, ਉਹ ਏਰੀਆ ਜਿਹਨੂੰ ਆਪਾਂ ਬਿਲਕੁਲ ਹੀ ਪੂਰਬੀ ਪਾਸਾ ਕਹਿ ਦਿੰਦੇ ਆ ਦੁਨੀਆ ਦਾ, ਦੂਸਰਾ ਚਲਾ ਗਿਆ ਅਮਰੀਕਾ ਦੇ ਕੋਲੇ, ਜਿਹਨੂੰ ਆਪਾਂ ਬਿਲਕੁਲ ਕਹਿ ਦਿੰਦੇ ਆ ਪੱਛਮੀ ਪਾਸਾ। ਸਿਰਫ ਆਪਸ 'ਚ ਫਰਕ ਹੈਗਾ ਢਾਈ ਮੀਲ ਦਾ, ਪਰ ਟਾਈਮ ਜ਼ੋਨ ਦਾ ਫਰਕ ਕਿੰਨਾ ਪੈ ਗਿਆ? ਪੂਰੇ ਇੱਕੀ ਘੰਟੇ ਦਾ। ਮਤਲਬ ਜਿਹੜਾ ਬੰਦਾ ਢਾਈ ਮੀਲ ਉਧਰ ਵਾਲੇ ਆਈਲੈਂਡ ਦੇ ਉੱਪਰ ਬੈਠਾ ਵਾ, ਉਹ ਸਾਡੇ ਨਾਲੋਂ ਇੱਕੀ ਘੰਟੇ ਜਾਂ ਤਾਂ ਅੱਗੇ ਆ ਜਾਂ ਇੱਕੀ ਘੰਟੇ ਪਿੱਛੇ ਆ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਜ਼ਿਆਦਾ ਦਿਲਚਸਪ border ਆ ਤੇ ਭੂਗੋਲ ਦੀ ਇੱਕ ਬੜੀ ਹੀ ਰੌਚਕ ਚੀਜ਼ ਆ ਤੇ ਇੱਕ ਫੈਕਟ ਆ। ਅਗਲਾ ਅਜੀਬ border ਹੈਗਾ ਅਮਰੀਕਾ ਤੇ ਕੈਨੇਡਾ ਦੇ ਵਿਚਕਾਰ ਦਾ। ਇੱਕ ਪਾਸੇ ਡਰਬੀ ਲਾਈਨ ਅਮਰੀਕਾ ਦੀ, ਦੂਸਰੇ ਪਾਸੇ ਕੈਨੇਡਾ ਦਾ ਸਟੈਨਸਟੈਡ। ਹੁਣ ਆਪਣੇ ਸਭ ਤੋਂ ਪਹਿਲੇ ਇਸ ਵੀਡੀਓ ਦੇ border ਦੀ ਤਰ੍ਹਾਂ ਜਿਹੜਾ ਬੈਲਜੀਅਮ ਤੇ ਹਾਲੈਂਡ ਦਾ ਸੀ, ਇਹ ਵਾਲਾ ਜਿਹੜਾ border ਵੀ ਆ, ਇਹ ਬਹੁਤ ਸਾਰੀਆਂ ਬਿਲਡਿੰਗਾਂ ਦੇ ਬਿਲਕੁਲ ਵਿਚਕਾਰ ਤੋਂ ਨਿਕਲਦਾ ਵਾ। ਤੇ ਸਭ ਤੋਂ ਇੰਟਰਸਟਿੰਗ ਕਹਾਣੀ ਇਹਦੇ ਵਿੱਚ ਹੈਗੀ ਆ ਹੈਸਕਲ ਫ੍ਰੀ ਲਾਇਬ੍ਰੇਰੀ ਦੀ। ਜਦੋਂ ਤੁਸੀਂ ਹੈਸਕਲ ਫ੍ਰੀ ਲਾਇਬ੍ਰੇਰੀ ਦੇ ਵਿੱਚ ਜਾਓਗੇ, ਜਦੋਂ ਤੁਸੀਂ ਉੱਥੇ ਐਂਟਰ ਕਰੋਗੇ, ਤਾਂ ਜਿਹੜੀ ਐਂਟਰੈਂਸ ਆ ਉਹ ਅਮਰੀਕਾ ਦੇ ਵਿੱਚ ਆਉਂਦੀ ਆ, ਪਰ ਜਿਹੜੀਆਂ ਕਿਤਾਬਾਂ ਨੇ ਉਹ ਸਾਰੀਆਂ ਦੀਆਂ ਸਾਰੀਆਂ ਆਉਂਦੀਆਂ ਨੇ ਕੈਨੇਡਾ ਵਾਲੇ ਪਾਸੇ। ਤੇ ਪਰ ਇਹ ਸਿਰਫ ਕੱਲੀ ਉਸ ਲਾਇਬ੍ਰੇਰੀ ਦੀ ਕਹਾਣੀ ਨਹੀਂ ਹੈਗੀ, ਹੋਰ ਬਹੁਤ ਸਾਰੀਆਂ ਬਿਲਡਿੰਗਾਂ, ਬਹੁਤ ਸਾਰੇ ਰੈਸਟੋਰੈਂਟ ਦੀ ਕਹਾਣੀ ਵੀ ਇਹੀ ਆ। ਅਗਲੀ ਸਭ ਤੋਂ ਅਜੀਬ ਕਹਾਣੀ ਆ, ਉਹ ਹੈਗੀ ਆ ਰਸ਼ੀਆ ਦੀ ਇੱਕ ਜਗ੍ਹਾ ਦੀ, ਉਹਦਾ ਨਾਮ ਆ ਕੈਲਿਨਿਨਗਰਾਦ।
ਹੁਣ ਇਹ border ਆਪਣੇ ਆਪ 'ਚ ਬਹੁਤ ਹੀ ਯੂਨੀਕ ਆ, ਕਿਉਂਕਿ ਅਸਲ ਦੇ ਵਿੱਚ ਇੱਥੇ border ਵਾਲਾ ਕੋਈ ਪੰਗਾ ਹੀ ਨਹੀਂ। ਇਹ ਇੱਕ ਇਹੋ ਜਿਹੀ ਜਗ੍ਹਾ ਵਾ ਜਿਹੜੀ ਹੈਗੀ ਰਸ਼ੀਆ ਦੇ ਅੰਡਰ ਆ, ਰਸ਼ੀਆ ਦੇ ਕੰਟਰੋਲ ਦੇ ਵਿੱਚ ਆ, ਪਰ ਉਹ ਰਸ਼ੀਆ ਤੋਂ ਕਿੰਨੀ ਹੀ ਜ਼ਿਆਦਾ ਦੂਰ ਆ। ਅਸਲ ਦੇ ਵਿੱਚ ਇਹ ਰਸ਼ੀਆ ਦੇ ਇੱਕ ਇਹੋ ਜਿਹਾ ਪਾਰਟ ਆ ਜਿਹਦਾ ਆਪਣਾ ਹੀ ਕੋਈ ਵੀ border ਰਸ਼ੀਆ ਦੇ ਨਾਲ ਲੱਗਦਾ ਹੀ ਨਹੀਂ। ਕੈਲਿਨਿਨਗਰਾਦ ਅਸਲ ਦੇ ਵਿੱਚ ਤਿੰਨ ਪਾਸਿਆਂ ਤੋਂ ਲੱਗਦਾ, ਇੱਕ ਪਾਸੇ ਉਹਦੇ ਬਾਲਟਿਕ ਸਾਗਰ ਆ ਜਾਂਦਾ, ਦੂਸਰੇ ਪਾਸੇ ਆ ਜਾਂਦਾ ਲਿਥੁਏਨੀਆ ਤੇ ਤੀਸਰੇ ਪਾਸੇ ਆ ਜਾਂਦਾ ਪੋਲੈਂਡ। ਤਾਂ ਆਪਣੇ ਆਪ ਦੇ ਵਿੱਚ ਇੱਕ ਇਹੋ ਜਿਹਾ border, ਇੱਕ ਇਹੋ ਜਿਹਾ ਸ਼ਹਿਰ ਜਿਹੜਾ ਆਪਣੀ ਹੀ ਪੇਰੈਂਟਲ ਕੰਟਰੀ ਤੋਂ, ਜਿਸ ਕੰਟਰੀ ਦਾ ਉਹ ਹਿੱਸਾ ਵਾ, ਉਹਦੇ ਨਾਲ ਉਹ ਲੱਗਦਾ ਨਹੀਂ, ਉਹ ਲੱਗ ਰਿਹਾ ਵਾ ਸਮੁੰਦਰ ਦੇ ਨਾਲ ਜਾਂ ਹੋਰ ਬਿਲਕੁਲ ਦੋ ਦੇਸ਼ਾਂ ਦੇ ਨਾਲ। ਤੇ ਇਸੇ ਤਰ੍ਹਾਂ ਦੀ ਫਿਰ ਅਜੀਬ ਤਰ੍ਹਾਂ ਦੀ ਰਹਿਣੀ ਸਹਿਣੀ ਆ ਇੱਥੋਂ ਦੇ ਲੋਕਾਂ ਦੀ ਵੀ। ਕਹਿਣ ਨੂੰ ਉਹ ਰਸ਼ੀਅਨ ਨੇ, ਪਰ ਰਸ਼ੀਆ ਅਸਲ ਦੇ ਵਿੱਚ ਉੱਥੋਂ ਬਹੁਤ ਹੀ ਜ਼ਿਆਦਾ ਦੂਰ ਆ। ਹੁਣ ਜਿਹੜਾ ਆਪਾਂ ਅਗਲੇ border ਦੀ ਗੱਲ ਕਰਾਂਗੇ, ਉਹਦਾ ਨਾਮ ਤੁਸੀਂ ਬਹੁਤ ਜ਼ਿਆਦਾ ਵਾਰ ਸੁਣਿਆ ਹੋਣਾ, ਉਹ ਨਾਮ ਹੈ ਮਾਊਂਟ ਐਵਰੈਸਟ। ਮਾਊਂਟ ਐਵਰੈਸਟ ਆਪਣੇ ਆਪ ਦੇ ਵਿੱਚ ਇੱਕ border ਆ ਚਾਈਨਾ ਤੇ ਨੇਪਾਲ ਦੇ ਵਿਚਕਾਰ। ਤਾਂ ਇਸੇ ਕਾਰਨ ਮਾਊਂਟ ਐਵਰੈਸਟ ਦੇ ਉੱਪਰ ਚੜ੍ਹਨ ਵਾਲੇ, ਉਹਨੂੰ ਸਰ ਕਰਨ ਵਾਲੇ ਜਿਹੜੇ ਵੀ ਪਰਬਤ ਰੋਹੀ ਹੁੰਦੇ ਆ, ਉਹਨਾਂ ਦੇ ਕੋਲੇ ਵੀ ਦੋ ਰੂਟ ਨੇ। ਉਹ ਚਾਈਨਾ ਵਾਲੇ ਪਾਸੇ ਤੋਂ ਵੀ ਚੜ੍ਹ ਸਕਦੇ ਆ ਤੇ ਨੇਪਾਲ ਵਾਲੇ ਪਾਸੇ ਤੋਂ ਵੀ ਚੜ੍ਹ ਸਕਦੇ ਆ। ਤੇ ਇਹ ਇੱਕ ਅਸਲ ਦੇ ਵਿੱਚ ਇੱਕ ਕੁਦਰਤੀ border ਬਣ ਗਿਆ ਆਪਣੇ ਆਪ ਹੀ, ਜਿਹਨੂੰ ਕਿਸੇ ਵੀ ਇਨਸਾਨ ਨੂੰ ਬਣਾਉਣ ਦੀ ਲੋੜ ਨਹੀਂ ਪਈ। ਹੁਣ ਆਪਾਂ ਵਾਪਸ ਆਉਂਦੇ ਆ ਇੰਡੀਆ ਵੱਲ, ਪਰ ਜਦੋਂ ਹੀ ਆਪਾਂ ਇੰਡੀਆ ਆਏ ਤਾਂ ਸਾਨੂੰ ਨਾਲ ਹੀ ਪਤਾ ਲੱਗ ਗਿਆ ਕਿ border ਦਾ ਮਤਲਬ ਹੋਊਗਾ ਪ੍ਰੋਬਲਮ। ਤੇ ਹੁਣ ਆਪਾਂ ਇੱਕ ਅਜੀਬ border ਦੀ ਗੱਲ ਕਰਾਂਗੇ ਜਿਹੜਾ ਹੈਗਾ ਬੰਗਾਲ ਦੇ ਪ੍ਰਾਂਤ ਕੂਚ ਬਿਹਾਰ ਦੇ ਵਿੱਚ, ਬੰਗਲਾਦੇਸ਼ ਦੇ ਬਿਲਕੁਲ ਨਾਲ ਲੱਗਦਾ। ਇਹ ਇੱਕ ਇੰਨਾ ਕੁ ਅਜੀਬ ਤੇ ਕਨਫਿਊਜ਼ਿੰਗ border ਆ, ਇਹਦੇ ਵਿੱਚ ਅੰਦਰ ਸੁਸਾਇਟੀਜ਼ ਨੇ ਬਹੁਤ ਸਾਰੀਆਂ। ਇਹਨੂੰ ਕਿਹਾ ਜਾਂਦਾ ਕੂਚ ਬਿਹਾਰ ਇਨਕਲੇਵ। ਕੂਚ ਬਿਹਾਰ ਇਨਕਲੇਵ ਦੇ ਅੰਦਰ ਸੁਸਾਇਟੀਜ਼ ਨੇ ਤੇ ਸੁਸਾਇਟੀਜ਼ ਦੇ ਅੰਦਰ ਵੀ ਇੰਨਾ ਕੁ ਜ਼ਿਆਦਾ ਰੌਲਾ ਰੱਪਾ, ਕਨਫਿਊਜ਼ਿੰਗ ਆ ਸਾਰਾ ਕੰਮ ਕਿ ਜਿਹੜੀ ਪੂਰੀ ਸੁਸਾਇਟੀ ਆ ਉਹ ਇੰਡੀਆ ਦੇ ਵਿੱਚ ਆ, ਉਹਦੇ ਅੰਦਰਲੀਆਂ ਜਿਹੜੀਆਂ ਅੱਗੇ ਛੋਟੀਆਂ ਸੁਸਾਇਟੀਆਂ ਬਣਾਈਆਂ ਉਹਨਾਂ ਨੂੰ ਲੋਕ ਕਹਿੰਦੇ ਆ ਇਹ ਬੰਗਲਾਦੇਸ਼ ਦੇ ਵਿੱਚ ਆ। ਤਾਂ ਅਸਲ ਦੇ ਵਿੱਚ ਕਿਉਂਕਿ ਫਿਰ ਉਹੀ ਆ ਗਿਆ, ਸ਼ਾਇਦ ਇਸੇ ਕਰਕੇ ਥਰਡ ਵਰਲਡ ਕੰਟਰੀ ਵੀ ਕਹਿੰਦੇ ਇਹਨਾਂ ਆਪਣੇ ਪੂਰੇ ਦੇ ਪੂਰੇ ਏਰੀਏ ਨੂੰ। ਇੱਥੇ ਅਸਲ 'ਚ ਕਿਸੇ ਨੂੰ ਇਹ ਪਤਾ ਹੀ ਨਹੀਂ ਸੀ ਕਿ ਕਿਹੜੀ ਜਗ੍ਹਾ ਇੰਡੀਆ ਵਿੱਚ ਆ ਰਹੀ ਆ, ਕਿਹੜੀ ਬੰਗਲਾਦੇਸ਼ 'ਚ ਆ ਰਹੀ ਆ। ਤਾਂ ਦੋਨੇ ਕੰਟਰੀਜ਼ ਦੇ ਅਥਾਰਟੀਜ਼ ਨੂੰ ਇੰਨਾ ਕੁ ਜ਼ਿਆਦਾ ਮੁਸ਼ਕਿਲ ਹੋ ਰਿਹਾ ਸੀਗਾ ਸਾਰਾ ਦਾ ਸਾਰਾ ਇਹ ਤਾਮਝਾਮ ਦੇਖਣਾ, ਹੋਰ ਬਹੁਤ ਕੁਝ। ਤਾਂ ਇਸੇ ਕਾਰਨ ਫਾਈਨਲੀ ਸਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੋਨੇ ਕੰਟਰੀਜ਼ ਆਪਸ ਦੇ ਵਿੱਚ ਇੱਕ ਅਗਰੀਮੈਂਟ ਕਰਦੇ ਆ, ਲੈਂਡ ਸਵੈਪ ਕਰਦੇ ਆ। ਮਤਲਬ ਦੋਨੇ ਦੇਸ਼ ਕਹਿੰਦੇ ਆ ਕਿ ਥੋੜ੍ਹਾ ਇਹਨੂੰ ਸਿੱਧਾ ਕੀਤਾ ਜਾਵੇ। ਕੁਛ ਜ਼ਮੀਨ ਇੰਡੀਆ ਵਾਲਿਆਂ ਨੇ ਛੱਡੀ ਬੰਗਲਾਦੇਸ਼ ਵਾਲੀ, ਕੁਛ ਬੰਗਲਾਦੇਸ਼ ਵਾਲਿਆਂ ਨੇ ਛੱਡੀ ਜਿਹੜੀ ਇੰਡੀਆ ਦੀ ਸੀ। ਤਾਂ ਫਾਈਨਲੀ ਇਸ border ਨੂੰ ਥੋੜ੍ਹਾ ਸਿੱਧਾ ਕੀਤਾ ਗਿਆ ਤੇ ਸਾਰਾ ਦਾ ਸਾਰਾ ਕਨਫਿਊਜ਼ਿੰਗ, ਸਾਰਾ ਦਾ ਸਾਰਾ ਰੌਲਾ ਰੱਪਾ ਖਤਮ ਕੀਤਾ ਗਿਆ। ਪਰ ਉਸ ਤੋਂ ਪਹਿਲਾਂ ਇਹ ਦੁਨੀਆ ਦੇ ਸਭ ਤੋਂ ਜ਼ਿਆਦਾ ਕਨਫਿਊਜ਼ਿੰਗ ਬਾਰਡਰਸ ਦੇ ਵਿੱਚੋਂ ਇੱਕ ਸੀਗਾ। ਅਗਲਾ ਆਪਣਾ ਅਜੀਬ border ਹੈਗਾ ਤੁਮੇਨ ਰਿਵਰ border. ਤੁਮੇਨ ਰਿਵਰ border ਅਸਲ ਦੇ ਵਿੱਚ ਇੱਕ ਨਦੀ ਆ। ਇਹਦੇ ਇੱਕ ਪੁਆਇੰਟ ਦੇ ਉੱਪਰ ਤਿੰਨ ਬਹੁਤ ਵੱਡੇ ਤੇ ਬਹੁਤ ਮਹੱਤਵਪੂਰਨ ਕੰਟਰੀਜ਼ ਦੇ border ਟੱਚ ਹੁੰਦੇ ਆ, ਤੇ ਉਹ ਤਿੰਨ ਕੰਟਰੀ ਨੇ ਰਸ਼ੀਆ, ਚਾਈਨਾ ਤੇ ਨਾਰਥ ਕੋਰੀਆ। ਤਿੰਨੇ ਵੈਸੇ ਵੀ ਮਤਲਬ ਇੱਕ ਕਹਿ ਲਓ ਕਿ ਕਲਾਸ ਦੇ ਤਿੰਨ ਬਹੁਤ ਜ਼ਿਆਦਾ ਖਰੂਦੀ ਬੱਚੇ, ਜਿਨ੍ਹਾਂ ਤਿੰਨਾਂ ਦੇ ਕੋਲੇ ਬਹੁਤ ਜ਼ਿਆਦਾ ਪਾਵਰ ਆ ਤੇ ਬਹੁਤ ਟਾਈਮ ਆਪਣੀ ਬਦਮਾਸ਼ੀ ਕਰਕੇ ਤੇ ਹੋਰ ਆਪਣੇ ਇਹੋ ਜਿਹੇ ਕਾਰਨਾਂ ਦੇ ਕਰਕੇ ਅਕਸਰ ਖਬਰਾਂ ਦੇ ਵਿੱਚ ਰਹਿੰਦੇ ਆ। ਤੇ ਦੁਨੀਆ ਦਾ ਇੱਕ ਇਹੋ ਜਿਹਾ ਪੁਆਇੰਟ ਆ ਜਿੱਥੇ ਇਹਨਾਂ ਤਿੰਨਾਂ ਦੇ border ਆਪਸ ਦੇ ਵਿੱਚ ਇਕੱਠੇ ਰਹਿੰਦੇ ਆ। ਪਰ ਦੇਖੋ, ਇਹ ਚੀਜ਼ ਅਜੀਬ ਆ ਕਿ ਇਹੋ ਜਿਹੇ ਕੰਟਰੀ ਹੋਣ, ਇੰਨੀ ਉਹਨਾਂ ਕੋਲੇ ਪਾਵਰ ਹੋਵੇ ਤੇ ਆਲਮੋਸਟ ਤਕਰੀਬਨ ਇੱਕ ਤਰ੍ਹਾਂ ਕਹਿ ਲਓ ਕਿ ਸੈਮੀ ਡਿਕਟੇਟਰਸ਼ਿਪ ਹੋਵੇ, ਤਾਂ ਇਸ border ਦੇ ਉੱਪਰ ਸ਼ਾਂਤੀ ਕਿਵੇਂ ਰਹਿ ਸਕਦੀ ਆ? ਇਸੇ ਕਾਰਨ ਇਹ border ਬਹੁਤ ਇੰਟਰਸਟਿੰਗ ਆ। ਇੱਥੇ ਹਮੇਸ਼ਾ ਸ਼ਾਂਤੀ ਰਹਿੰਦੀ ਆ, ਕਿਉਂਕਿ ਅਸਲ ਦੇ ਵਿੱਚ ਤਿੰਨਾਂ ਨੂੰ ਹੀ ਪਤਾ ਵਾ ਕਿ ਇੱਥੇ ਕੋਈ ਵੀ ਚੀਜ਼ ਕਿਸੇ ਵੀ ਟਾਈਮ ਐਸਕੇਲੇਟ ਹੋ ਸਕਦੀ ਆ। ਤਾਂ ਤਿੰਨੇ ਕੰਟਰੀਜ਼ ਦਾ ਇਸ border ਦੇ ਉੱਪਰ ਹਮੇਸ਼ਾ ਰਵੱਈਆ ਜਿਹੜਾ ਉਹ ਬਿਲਕੁਲ ਸ਼ਾਂਤਮਈ ਰਹਿੰਦਾ ਵਾ। ਇੱਥੇ ਹਮੇਸ਼ਾ ਟ੍ਰੇਡ ਨੂੰ ਵਧਾਉਣ ਦੀਆਂ ਹੀ ਗੱਲਾਂ ਹੁੰਦੀਆਂ ਨੇ, ਇਹ ਸਾਰਾ ਕੁਛ ਆ। ਹੁਣ ਮੈਨੂੰ ਪਤਾ ਸੀ ਇੱਕ border ਇਹੋ ਜਿਹਾ ਜਿਹਦੀ ਤੁਸੀਂ ਹਾਲੇ ਵੀ ਵੇਟ ਕਰਦੇ ਹੋਵੋਗੇ ਤੇ ਤੁਹਾਨੂੰ ਪਤਾ ਸੀ ਉਹ ਆਊਗਾ, ਤੇ ਫਾਈਨਲੀ ਉਹ ਆ ਗਿਆ। D M Z, demilitarised area, North Korea, South Korea, ਇਹਨਾਂ ਦੇ ਵਿਚਕਾਰ ਦਾ ਇੱਕ ਏਰੀਆ ਵਾ ਤੇ ਇਹ ਦੁਨੀਆ ਦੀ ਉਹ ਵਾਲੀ ਜਗ੍ਹਾ ਵਾ ਜਿੱਥੇ ਸਭ ਤੋਂ ਜ਼ਿਆਦਾ ਸੇਫਟੀ ਰੱਖੀ ਜਾਂਦੀ ਆ, ਸਭ ਤੋਂ ਜ਼ਿਆਦਾ ਫੌਜੀਆਂ ਦੀ ਤੈਨਾਤੀ ਪੂਰੀ ਦੁਨੀਆ ਦੇ ਵਿੱਚ ਕੁਛ ਇੱਕ ਜਿਹੜੀਆਂ ਜਗ੍ਹਾ ਨੇ ਉਹਨਾਂ ਦੇ ਵਿੱਚੋਂ ਇੱਥੇ ਆ। ਤਕਰੀਬਨ ਇੱਕ ਸੌ ਸੱਠ ਮੀਲ ਦਾ ਪੂਰਾ ਦਾ ਪੂਰਾ ਏਰੀਆ ਵਾ ਜਿਹਨੂੰ ਇੱਕ ਬਫਰ ਜ਼ੋਨ ਦੀ ਤਰ੍ਹਾਂ ਬਣਾਇਆ ਹੋਇਆ, ਜਿਵੇਂ ਆਪਾਂ ਗੱਲ ਕੀਤੀ ਸੀ ਇਜਿਪਟ ਤੇ ਸੁਦਾਨ ਦੀ, ਪਰ ਉਹ ਸੀਗਾ ਤਕਰੀਬਨ ਦੋ ਹਜ਼ਾਰ ਸੱਠ ਸਕੁਅਰ ਕਿਲੋਮੀਟਰ ਦਾ। ਉਹ ਲੋਕ ਜ਼ਿਆਦਾ ਹੀ ਸੀਰੀਅਸ ਲੈ ਕੇ ਕੰਮ ਨੂੰ, ਇਹ ਥੋੜੇ ਸਿਆਣੇ ਰਹੇ, ਕਹਿੰਦੇ ਭਾਈ ਇੰਨਾ ਤਾਂ ਨਹੀਂ ਅਸੀਂ ਛੱਡਣ ਲੱਗੇ ਦੋਨੇ ਹੀ। ਤਾਂ ਇੱਕ ਸੌ ਸੱਠ ਮੀਲ ਦਾ ਪੂਰਾ ਦਾ ਪੂਰਾ ਏਰੀਆ ਵਿਚਕਾਰ ਛੱਡਿਆ ਗਿਆ ਵਾ, ਇਧਰਲੇ ਪਾਸੇ ਇੱਕ ਭਾਈ ਆ ਤੇ ਇਧਰਲੇ ਪਾਸੇ ਦੂਜਾ ਭਾਈ ਆ। ਪਰ ਹਾਂ, ਇਸ ਲੜਾਈ ਦੇ ਵਿੱਚ ਜਿਹੜੀ ਇੱਕ ਸੌ ਸੱਠ ਮੀਲ ਦਾ ਬਿਲਕੁਲ ਏਰੀਆ ਛੱਡਿਆ ਹੋਇਆ, ਉਹਦੇ ਵਿੱਚ ਕੁਦਰਤ ਜ਼ਰੂਰ ਜਿੱਤੀ ਆ, ਕਿਉਂਕਿ ਉੱਥੇ ਇਨਸਾਨ ਦੀ ਕੋਈ ਹੋਂਦ ਹੀ ਨਹੀਂ, ਨਾ ਕੋਈ ਇਨਸਾਨ ਉੱਥੇ ਜਾਂਦਾ। ਤਾਂ ਕੁਦਰਤ ਇਸ ਪੂਰੇ ਏਰੀਏ ਦੇ ਵਿੱਚ ਬਹੁਤ ਚੰਗੀ ਤਰ੍ਹਾਂ ਦੇ ਨਾਲ ਵੱਧ ਫੁੱਲ ਰਹੀ ਆ। ਹੁਣ ਆਪਾਂ ਚੱਲਦੇ ਹਾਂ ਅਗਲੀ ਕਹਾਣੀ ਵੱਲ। ਕੀ ਤੁਹਾਨੂੰ ਪਤਾ ਯੂਰਪ ਦੇ ਇੱਕ ਕੰਟਰੀ ਸਪੇਨ, ਉਹਦਾ ਕੁਝ ਹਿੱਸਾ ਅਫਰੀਕਾ ਦੇ ਵਿੱਚ ਵੀ ਆ? ਜੇ ਤੁਸੀਂ ਗਲੋਬ ਦੇ ਉੱਪਰ ਦੇਖੋਗੇ ਤੁਹਾਨੂੰ ਇੰਨਾ ਤਾਂ ਵੈਸੇ ਹੀ ਪਤਾ ਲੱਗ ਜਾਣਾ ਕਿ ਜਿਹੜਾ ਸਪੇਨ ਆ ਉਹ ਅਫਰੀਕਾ ਦੇ ਬਿਲਕੁਲ ਨੇੜੇ ਚਲੇ ਜਾਂਦਾ। ਤੇ ਵੈਸੇ ਵੀ ਅਫਰੀਕਾ ਬਹੁਤ ਟਾਈਮ ਤੱਕ ਕਲੋਨੀ ਰਿਹਾ ਵਾ, ਅਲੱਗ-ਅਲੱਗ ਉਹਦੇ ਦੇਸ਼ ਰਹੇ ਆ ਯੂਰਪ ਦੇ ਕੰਟਰੀਜ਼ ਦੇ, ਤੇ ਉਹਨਾਂ ਨੂੰ ਕਲੋਨੀ ਬਣਾਉਣ ਦੇ ਵਿੱਚ ਸਪੇਨ ਵੀ ਇੱਕ ਬਹੁਤ ਵੱਡਾ ਹਿੱਸੇਦਾਰ ਸੀਗਾ। ਸਪੈਨਿਸ਼ ਅਰਮਾਡਾ ਇੱਕ ਟਾਈਮ ਦੇ ਉੱਪਰ ਬਹੁਤ ਵੱਡੀ ਨੇਵਲ ਫੋਰਸ ਰਿਹਾ ਵਾ ਸਪੇਨ, ਤੇ ਉਹਦੇ ਅੰਸ਼ ਅੱਜ ਵੀ ਮਿਲਦੇ ਆ। ਬਿਲਕੁਲ ਅਫਰੀਕਾ ਦੇ ਉੱਤਰੀ ਕੰਢੇ ਦੇ ਉੱਪਰ ਇੱਕ ਕੰਟਰੀ ਲੱਗਦਾ ਵਾ ਮੋਰੋਕੋ। ਮੋਰੋਕੋ ਦੇ ਨਾਲ ਦੋ ਸ਼ਹਿਰ ਨੇ ਛੋਟੇ-ਛੋਟੇ, ਕਿਓਤਾ ਤੇ ਮੈਲੀਲਾ, ਉਹ ਅੱਜ ਵੀ ਸਪੇਨ ਦੇ ਹਿੱਸੇ ਦੇ ਵਿੱਚ ਆਉਂਦੇ ਆ।
ਅਜੀਬ ਜਾਣਕਾਰੀ ਆ ਨਾ ਕਿ ਸਪੇਨ ਦਾ ਕੁਝ ਹਿੱਸਾ ਅਫਰੀਕਾ ਦੇ ਵਿੱਚ ਵੀ ਆ, ਤੇ ਇਸ ਤਰ੍ਹਾਂ ਦੇ ਨਾਲ ਉਹ ਇੱਕ ਅਜੀਬ border ਬਣ ਜਾਂਦਾ। ਜਿਵੇਂ ਆਪਾਂ ਰਸ਼ੀਆ ਦੇ ਉਸ ਸ਼ਹਿਰ ਦੀ ਗੱਲ ਕੀਤੀ ਸੀ ਜਿਹੜਾ ਰਸ਼ੀਆ ਦਾ ਹੋ ਕੇ ਵੀ ਰਸ਼ੀਆ ਤੋਂ ਬਹੁਤ ਦੂਰ ਆ, ਉਸੇ ਤਰ੍ਹਾਂ ਹੀ ਇਹ ਜਿਹੜੇ ਦੋ ਸ਼ਹਿਰ ਨੇ ਹੈਗੇ ਤਾਂ ਸਪੇਨ ਦਾ ਹਿੱਸਾ ਨੇ, ਪਰ ਇੱਥੇ ਤਾਂ ਇੱਕ ਪੂਰਾ ਦਾ ਪੂਰਾ ਮਹਾਦੀਪ ਹੀ ਬਦਲ ਗਿਆ। ਅਗਲੀ ਚੀਜ਼, ਹੁਣ ਇੱਥੇ ਇੱਕ ਹੋਰ ਚੀਜ਼ ਦਿਲਚਸਪ ਹੁੰਦੀ ਆ, ਕਿਉਂਕਿ ਉਹੀ ਉਹ ਡੰਕੀ ਰੂਟ, ਉਹ ਸਾਰਾ ਕੁਝ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਵਾ ਜਿਹਦਾ ਰੌਲਾ, ਇਹ ਵੀ ਇੱਕ ਉਹ ਏਰੀਆ ਵਾ ਮੈਡੀਟਰੇਨੀਅਨ ਸੀ ਦਾ, ਇੱਕ ਹੋਰ ਐਂਟਰੀ ਪੁਆਇੰਟ ਆ ਡੋਂਕੀ ਰੂਟ ਦਾ, ਜਿੱਥੋਂ ਬਹੁਤ ਸਾਰੇ ਲੋਕ ਯੂਰਪ ਦੇ ਵਿੱਚ ਦਾਖਲ ਹੁੰਦੇ ਆ, ਤੇ ਸਭ ਤੋਂ ਵੱਡਾ ਉਹਦਾ ਹੱਬ ਹੈਗਾ ਇਹ ਦੋਨੇ ਸ਼ਹਿਰ। ਵੈਸੇ ਵੀ ਬਹੁਤ ਸਾਰੇ ਮਾਈਗ੍ਰੈਂਟਸ ਨੇ, ਚਾਹੇ ਉਹ ਇਲੀਗਲ ਹੋਣ ਚਾਹੇ ਲੀਗਲ ਹੋਣ, ਉਹਨਾਂ ਦਾ ਯੂਰਪ ਦਾ ਐਂਟਰੀ ਪੁਆਇੰਟ ਇਹੀ ਦੋ ਸ਼ਹਿਰ ਹੁੰਦੇ ਆ। ਇਸੇ ਕਾਰਨ ਇੱਥੇ ਬਹੁਤ ਜ਼ਿਆਦਾ ਆਰਮੀ ਦੀ ਪ੍ਰੈਜ਼ੈਂਸ ਰਹਿੰਦੀ ਆ, ਹਰ ਕਿਤੇ ਸਰਵੇਲੈਂਸ ਕੈਮਰੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਆ, ਤਾਂ ਕਿ ਕੋਈ ਵੀ ਇਨਸਾਨ ਇਲੀਗਲ ਤੌਰ ਦੇ ਉੱਪਰ ਕਿਸ਼ਤੀਆਂ ਦੇ ਉੱਪਰ ਰਾਤ ਬਰਾਤੇ ਬੈਠ ਕੇ ਇੱਥੋਂ ਸਪੇਨ ਦੇ ਵਿੱਚ ਐਂਟਰ ਨਾ ਹੋ ਸਕੇ। ਪਰ ਦੂਸਰੀ ਪਿਕਚਰ ਇਹ ਵੀ ਆ, ਕਿਉਂਕਿ ਆਉਂਦਾ ਸਪੇਨ ਦੇ ਅੰਡਰ ਆ, ਇੱਕ ਯੂਰਪੀਅਨ ਕੰਟਰੀ ਦੇ ਅੰਡਰ ਆਉਂਦਾ, ਪਰ ਹੈਗਾ ਅਫਰੀਕਾ ਦਾ ਹਿੱਸਾ, ਤਾਂ ਇਹ ਸ਼ਹਿਰ ਆਪਣੇ ਆਪ ਦੇ ਵਿੱਚ ਕਲਚਰਲੀ ਬਹੁਤ ਯੂਨੀਕ ਨੇ। ਇੱਥੇ ਪੂਰੀ ਤਰ੍ਹਾਂ ਦੇ ਨਾਲ ਦੋਨੇ ਕਲਚਰ ਰਲਗੱਡ ਨੇ, ਤਾਂ ਇੱਕ ਬੜਾ ਸੋਹਣਾ ਕੰਬੀਨੇਸ਼ਨ ਬਣਦਾ ਵਾ ਯੂਰਪ ਤੇ ਅਫਰੀਕਾ ਦੇ ਕਲਚਰ ਦਾ, ਤੇ ਤੁਹਾਨੂੰ ਇੱਥੇ ਬਹੁਤ ਅਲੱਗ ਭਾਂਤ ਭਾਂਤ ਤਰ੍ਹਾਂ ਦੇ ਲੋਕ ਵੀ ਦੇਖਣ ਨੂੰ ਮਿਲ ਸਕਦੇ ਆ। ਤਾਂ ਇਹ ਸੀਗੀ ਜੀ ਆਪਣੀ ਅੱਜ ਦੀ ajeebo gareeb duniya ਦੇ ਚੈਨਲ ਦੀ ਇੱਕ ajeebo gareeb ਕਹਾਣੀ। ਇਹ ਇੱਥੇ ਕਹਾਣੀ ਖਤਮ ਹੁੰਦੀ ਆ। ਹੁਣ ਮੈਂ ਤੁਹਾਨੂੰ ਫੇਰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ।